ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ, ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ, ਫਿਰ ਚੈਨਲ ਤਾਂ ਸਬਸਕ੍ਰਾਈਬ ਕਰਨਾ ਬਣਦਾ ਹੈ, ਕਿਉਂਕਿ ਅਸੀਂ ਬਹੁਤ ਸੋਹਣੇ ਸੋਹਣੇ ਸੂਟ ਪਹਿਲਾਂ ਦੇ ਚੁੱਕੇ ਤੇ ਹੁਣ ਹੋਰ ਦੇਣੇ ਹੈ। ਸਬਸਕ੍ਰਾਈਬ ਕਰੋਗੇ ਤਾਂ ਹੀ ਦੇਖੋਗੇ। ਸਵੇਰੇ ਨੌਂ ਵਜੇ ਇੰਡੀਆ ਟਾਈਮ ਦੇ ਤੇ ਸੰਡੇ ਨੂੰ ਸ਼ਾਮ ਨੂੰ ਪੰਜ ਵਜੇ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦੇਣੇ ਹੈ, ਬਹੁਤ ਪਿਆਰੀਆਂ ਜੀ ਆਈਟਮਾਂ ਦੇਣੀਆਂ। ਗਲਾਸ ਔਰਗੈਂਜ਼ਾ ਪਿਛਲੇ ਦਿਨਾਂ 'ਚ ਦਿੱਤਾ ਤੁਹਾਨੂੰ, ਪ੍ਰਿੰਟਡ ਦੋ ਵਾਰੀ ਦਿੱਤਾ, ਬਹੁਤ ਪਿਆਰ ਕੀਤਾ ਤੁਸੀਂ ਉਹਨਾਂ ਸੂਟਾਂ ਨੂੰ। ਤੇ ਅੱਜ ਅਸੀਂ ਕਿਉਂਕਿ ਉਹਨਾਂ ਦੀ ਡਿਮਾਂਡ ਬਹੁਤ ਸੀਗੀ ਤੇ ਅਸੀਂ ਛੇਤੀ ਰਿਪੀਟ ਮੰਗਾ ਲਏ ਜਿੰਨਾ ਕੁ ਸਾਥੋਂ ਪੋਸੀਬਲ ਹੋਇਆ। ਤੇ ਅੱਜ ਤੁਹਾਨੂੰ ਇਹ ਦੇ ਰਹੇ ਹਾਂ ਅਸੀਂ ਮੈਚਿੰਗ 'ਚ। ਪਿਛਲੇ ਦਿਨਾਂ 'ਚ ਇੱਕ ਵਾਰੀ ਮੈਚਿੰਗ ਦੇ ਚੁੱਕੇ, ਇੱਕ ਵਾਰੀ ਆਲ ਓਵਰ, ਹੁਣ ਫੇਰ ਮੈਚਿੰਗ ਦੀ ਵਾਰੀ ਆ ਗਈ।
ਇੱਕ ਵਾਰੀ
ਸਿਮਰ ਬ੍ਰਾਂਡ ਦਾ ਗਲਾਸ ਔਰਗੈਂਜ਼ਾ ਹੈ, ਬਹੁਤ ਪਿਆਰਾ ਫਾਈਨ, ਠੀਕ ਹੈ ਜੀ। ਤੇ ਇਹਦੀ ਵੀਅਰਿੰਗ ਬਹੁਤ ਅੱਛੀ ਹੈ, ਦੂਸਰੇ ਜਿਹੜਾ ਨਾਰਮਲ ਔਰਗੈਂਜ਼ਾ ਉਹਦੇ ਨਾਲੋਂ ਬੈਟਰ ਇਹਦੀ ਵੀਅਰਿੰਗ ਹੈ। ਅਸੀਂ ਇਹ ਸੂਟ ਸਵਾ ਲਈ, ਠੀਕ ਹੈ, ਭੈਣ ਜੀ ਨੇ ਸਵਾਇਆ ਹੋਇਆ। ਤੇ ਆਹ ਤੁਹਾਨੂੰ ਇਹਦੇ ਨਾਲ ਮਿਲੂਗੀ, ਦੇਖੋ ਬਿਲਕੁਲ ਕਰੇਪ ਦੀ ਭੁਲੇਖਾ ਪਾਉਂਦੀ ਨਾ।
ਹਾਂਜੀ।
ਆ ਜਿਹੜਾ ਤੁਹਾਨੂੰ ਇਹਦੇ ਵਿੱਚ ਬੁਣਤੀ ਜੀ ਦਿਸ ਰਹੀ ਹੈ, ਉਹ ਮਤਲਬ ਵੱਟਾਂ ਜੀ ਦਿਸਦੀਆਂ, ਉਹ ਨਹੀਂ ਕੰਸੀਡਰ ਕਰਨੀਆਂ, ਪਲੇਨ ਹੈ ਇਹ। ਇਹ ਤਾਂ ਰੋਲਸ ਦੇ ਉੱਤੇ ਚੜੇ ਹੁੰਦੇ ਆ ਨਾ, ਉਹ ਉਹਦੀ ਇੰਪ੍ਰੈਸ਼ਨ ਜਿਹਾ ਬਣ ਜਾਂਦਾ। ਤੇ ਸੈਲਫ ਪ੍ਰਿੰਟਿੰਗ ਹੈ ਇਹਦੇ ਨਾਲ ਦੀ, ਨੈਗੇਟਿਵ ਪ੍ਰਿੰਟਿੰਗ ਬਲੈਕ ਦੇ ਵਿੱਚ, ਤੇ ਲਾਈਟ weight ਤੁਹਾਨੂੰ ਮਿਲੂਗਾ।
ਹਾਂਜੀ, ਸੇਮ।
ਇਹ ਕੀ ਫੈਬਰਿਕ ਹੁੰਦਾ?
ਮੁਡਾਲ।
ਮੁੜਾਲ, ਠੀਕ ਹੈ ਜੀ। ਆਹ ਆਹ ਸੂਟ ਬਣਨਾ ਤੁਹਾਡਾ, ਦੇਖੋ ਪਹਿਲਾ ਸੂਟ, ਪ੍ਰਾਈਸ ਮਿਲੂਗਾ ਚੌਦਾਂ ਸੌ ਨੱਬੇ।
ਚੌਦਾਂ ਨੱਬੇ।
ਲਓ ਜੀ, ਅਗਲਾ ਤੁਹਾਨੂੰ ਇਹਦੇ ਵਿੱਚ ਇਹ ਕਲਰ ਮਿਲੂਗਾ। ਇਹ ਆ ਗਈ ਜੀ ਤੁਹਾਡੀ ਬਾਟਮ ਤੇ ਇਹ ਆ ਗਿਆ ਤੁਹਾਡਾ, ਮੈਂ ਇਹਦੇ ਥੱਲੇ ਰੱਖਦੀ ਹਾਂ ਫਿਰ ਜ਼ਿਆਦਾ ਕਲੀਅਰ ਹੋ ਜਾਂਦਾ ਹੈ। ਇਹ ਆਊਗਾ। ਹੁਣ ਹੁਣ ਦੇਖੋ ਲੁੱਕ ਕਿੰਨੀ ਪਿਆਰੀ ਆਉਂਦੀ ਹੈ, ਯੈਲੋ ਕਲਰ ਦਿਖਦਾ ਨਾ ਉੱਭਰ ਕੇ, ਨਹੀਂ ਤਾਂ ਬਰਾਊਨ ਬਰਾਊਨ ਜਿਹਾ ਲੱਗਦਾ ਹੈ। ਆਹ ਤੁਹਾਨੂੰ ਮਿਲੂਗੀ ਸ਼ਰਟ, ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਚੌਦਾਂ ਨੱਬੇ, ਚੌਦਾਂ ਨੱਬੇ, ਹੂੰ ਚੌਦਾਂ ਨੱਬੇ ਤੁਹਾਡੇ ਘਰ ਆਉਣਾ।
ਨੱਬੇ।
ਤੇ ਲਓ ਜੀ, ਅਗਲਾ ਕਲਰ ਤੁਹਾਨੂੰ ਇਹ ਮਿਲ ਰਿਹਾ, ਇੱਥੋਂ ਨੋਟ ਕਰੋ ਕਲਰ, ਠੀਕ ਹੈ। ਹਲੋ ਜੀ, ਬਾਟਮ ਆ ਗਈ। ਐ ਦੇਖੋ ਤੁਸੀਂ, ਹੈ ਨਾ ਲਿਸ਼ਕਾ ਮਾਰਦੀ ਹੈ ਪੂਰੀਆਂ, ਜਿਵੇਂ ਉਹਦੇ ਦੀ ਹੁੰਦੀ ਹੈ, ਕਰੇਪ ਦੀ ਹੁੰਦੀ ਹੈ, ਉਵੇਂ ਦਾ ਫੈਬਰਿਕ ਆਊਗਾ ਤੁਹਾਡੇ ਕੋਲੇ। ਅੱਛੀ ਫਰਮ ਹੈ, ਅੱਛੀਆਂ ਚੀਜ਼ਾਂ ਬਣਾਉਂਦੀ ਹੈ। ਲਓ ਜੀ, ਆਹ ਲੁੱਕ ਆਊਗੀ, ਠੀਕ ਹੈ। ਲਓ ਅਗਲਾ ਅਗਲਾ ਡਿਜ਼ਾਈਨ ਇਹ ਵਾਲਾ ਆ ਗਿਆ।
ਇਹ ਨਵਾਂ ਮੈਨੂੰ ਲੱਗਦਾ।
ਹਾਂ, ਸ਼ਾਇਦ ਇਹ ਪਹਿਲਾਂ ਨਹੀਂ ਸੀ ਆਇਆ, ਕੁਝ ਨਵੇਂ ਆ ਗਏ, ਕੁਝ ਰਿਪੀਟ ਆਏ ਹੈ।
ਕੁਛ ਨਵੇਂ ਨੇ।
ਲਓ ਜੀ, ਆਹ ਲੁੱਕ ਆਊਗੀ ਸੂਟ ਦੀ। ਤੇ ਆ ਇਹਦੀ ਤੁਹਾਨੂੰ ਡਸਟੀ ਗਾਜਰੀ ਜੀ ਕਹਾਂਗੇ ਆਪਾਂ, ਬਾਟਮ ਮਿਲ ਰਹੀ ਹੈ, ਉਹਦੇ ਉੱਤੇ ਸੈਲਫ ਪ੍ਰਿੰਟ ਮਿਲੂਗਾ ਤੇ ਇਹਦੀ ਲੁੱਕ ਇਹ ਵਾਲੀ ਆਊਗੀ, ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣੀਆਂ ਚੀਜ਼ਾਂ ਨੇ, ਸੋਚਣ ਦਾ ਮਸਲਾ ਹੀ ਨਹੀਂਗਾ। ਪਹਿਲਾਂ ਅਸੀਂ ਬਹੁਤ ਦੇ ਦੇ ਤੁਹਾਨੂੰ ਤੇ ਆਫਲਾਈਨ ਵੀ ਸਾਡੇ ਬਹੁਤ ਜ਼ਿਆਦਾ ਇਹਦੀ ਡਿਮਾਂਡ ਰਹਿੰਦੀ ਹੈ। ਤੇ ਲਓ ਜੀ, ਇਹ ਕਲਾਸ ਟੈਸਟਡ ਤੇ ਪਾਸ ਫੈਬਰਿਕ ਹੈ। ਲਓ ਜੀ, ਵੈਸੇ ਤਾਂ ਇਹਦੇ ਇਹਦਾ ਥਿੱਕ ਜਿਹਾ ਰੰਗ ਹੈ, ਕੋਈ ਮੈਨੂੰ ਲੱਗਦਾ ਬੜਾ ਫਰਕ ਪੈਣਾ ਨਹੀਂ ਰੱਖੇ ਤੋਂ, ਪਰ ਫਿਰ ਵੀ ਚਲੋ ਰੱਖ ਦਿੰਦੀ ਹਾਂ ਮੈਂ। ਲਓ ਥੋੜਾ ਜਿਹਾ ਫਰਕ ਪਿਆ, ਜ਼ਿਆਦਾ ਨਹੀਂ, ਕਿਉਂਕਿ ਲੇਅਰ ਦੇ ਵਿੱਚ ਹੀ ਸੀ। ਆਹ ਕਲਰ ਤੁਹਾਨੂੰ ਮਿਲਣਾ ਹੈ। ਲਓ ਹੋਰ ਨੋਟ ਕਰ ਲਓ ਅੱਛੀ ਤਰ੍ਹਾਂ, ਮਸਟਰਡ ਟਾਈਪ ਹੈ ਨਾ, ਵੁਡਨ ਮਸਟਰਡ ਜਿਹਾ ਕਲਰ ਹੈ, ਠੀਕ ਹੈ ਜੀ।
ਹਾਂਜੀ, ਵੁਡਨ ਮਸਟਰਡ।
ਲਓ ਲਸ਼ ਲਸ਼ ਕਰਦੇ ਸੂਟ ਨੇ ਐਨ ਪੂਰੇ। ਗਲਾਸ ਔਰਗੈਂਜ਼ਾ ਤਾਂ ਹੈ ਵੀ, ਗਲਾਸ ਔਰਗੈਂਜ਼ਾ ਹੀ ਹੈ, ਠੀਕ ਹੈ ਜੀ। ਅਗਲਾ ਕਲਰ ਤੁਸੀਂ ਇਹ ਨੋਟ ਕਰੋ, ਮਾਊਸ ਟਾਈਪ, ਤੇ ਇਹ ਆ ਗਿਆ ਜੀ ਤੁਹਾਡਾ ਸ਼ਰਟ ਦਾ ਕਲਰ, ਠੀਕ ਹੈ ਜੀ। ਬਹੁਤ ਪਿਆਰੀ ਜੀ ਕੰਬੀਨੇਸ਼ਨ ਬਣਦੇ ਨੇ। ਲਓ ਜੀ, ਅਗਲਾ ਕਲਰ ਇਹ ਮਿਲੂਗਾ ਤੁਹਾਨੂੰ। ਲਓ, ਕੁਆਂਟੀਟੀ ਤੁਹਾਨੂੰ ਪੂਰੀ ਦਵਾਂਗੇ, ਜਿੰਨੇ ਮਰਜ਼ੀ ਸੂਟ ਲੈ ਲਿਓ ਤੁਸੀਂ। ਲਓ ਜੀ, ਇਹਦੀ ਆ ਲੁੱਕ ਆਊਗੀ। ਬਾਟਮ ਰੱਖਤੀ ਨਾ ਥੱਲੇ, ਇਹਦੇ 'ਚ ਤੁਹਾਨੂੰ ਬਰਾਊਨ ਬਰਾਊਨ ਜਿਹਾ ਜ਼ਿਆਦਾ ਦਿਖ ਰਿਹਾ। ਆ ਐਕਚੁਅਲ ਕਲਰ ਆਊਗਾ ਇਹਦਾ ਉੱਭਰ ਕੇ ਤੁਹਾਡੇ ਕੋਲ, ਠੀਕ ਹੈ ਜੀ। ਲਓ ਜੀ, ਅਗਲਾ ਆ ਗਿਆ ਇਹ ਵਾਲਾ ਮਹਿੰਦੀ ਯੈਲੋ, ਹੈਨਾ?
ਹਾਂਜੀ।
ਲਓ, ਕਲਰ ਨੋਟ, ਪ੍ਰਿੰਟ ਨੋਟ ਕਰੋ, ਫਿਰ ਮੈਂ ਇਹਦੇ ਥੱਲੇ ਇਹ ਵਾਲਾ ਫੈਬਰਿਕ ਰੱਖਦੀ ਹਾਂ। ਆ ਲਓ ਜੀ, ਆਹ ਲੁੱਕ ਆਊਗੀ। ਯੈਲੋ ਹੁਣ ਉੱਭਰ ਕੇ ਆਇਆ, ਠੀਕ ਹੈ। ਆਹ ਲੁੱਕ ਆਊਗੀ, ਬਹੁਤ ਪਿਆਰਾ ਸੂਟ ਬਣਨਾ, ਸਿਰਫ ਚੌਦਾਂ ਨੱਬੇ ਚ।
ਨੱਬੇ।
ਅਗਲਾ ਆ ਗਿਆ ਬਲੈਕ, ਠੀਕ ਹੈ ਜੀ। ਲਓ, ਪ੍ਰਿੰਟਿੰਗ ਨੋਟ ਕਰ ਲਓ। ਬਲੈਕ ਰੱਖਣ ਨਾਲ ਮੈਨੂੰ ਕੋਈ ਲੱਗਦਾ ਬਾਹਲਾ ਫਰਕ ਨਹੀਂ ਪੈਣਾ, ਕਿਉਂਕਿ ਆਪ ਹੀ ਬਲੈਕ ਹੀ ਹੈ ਇਹ।
ਹਾਂਜੀ।
ਪੂਰਾ ਐਨ ਲਸ਼ ਲਸ਼ ਕਰਦਾ ਲਾਈਟ weight fabric ਤੇ ਸਿਰਫ ਚੌਦਾਂ ਨੱਬੇ ਚ।
ਨੱਬੇ।
ਲਓ ਜੀ, ਅਗਲਾ। ਲਓ, ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਫੈਬਰਿਕ। ਮਿੰਟੋ ਮਿੰਟੀ ਫਾਈਨਲ ਕਰਨਾ ਹੈ, ਸੋਚਣ ਦਾ ਕੋਈ ਮਸਲਾ ਹੀ ਨਹੀਂਗਾ, ਕਿਉਂਕਿ ਬਹੁਤ ਪਿਆਰੀ ਜਿਹੀ ਡੀਲ ਤੁਹਾਨੂੰ ਦੇਣ ਲੱਗੇ ਹਾਂ ਅਸੀਂ। ਲਓ, ਆ ਦੇਖੋ, ਮਿੱਠਾ ਮਿੱਠਾ ਜਿਹਾ ਉਠਾ ਆਊਗਾ ਯੈਲੋ ਦੇ ਉੱਤੇ, ਠੀਕ ਹੈ। ਲਓ ਜੀ, ਅਗਲਾ ਤਰਬੂਜੀਆ ਪਿੰਕ, ਹੈਨਾ?
ਹਾਂਜੀ, ਇੱਦਾਂ ਦਾ ਹੀ।
ਤਰਬੂਜੀਆ ਪਿੰਕ ਦੇ ਉੱਤੇ ਆਹ ਤੁਹਾਨੂੰ ਉਠਾ ਆਉਣਾ ਸੂਟ ਦਾ। ਲਓ, ਠੀਕ ਹੈ, ਬਹੁਤ ਪਿਆਰੀ ਆਈਟਮ ਤਿਆਰ ਹੋਣੀ ਹੈ। ਲਓ ਜੀ, ਅਗਲਾ ਆ ਗਿਆ ਪਿੰਕ।
ਹਾਂਜੀ।
ਲਓ, ਇਹਦੇ ਥੱਲੇ ਵੀ ਰੱਖ ਕੇ ਦਿਖਾ ਦਿੰਨੀ ਹਾਂ ਮੈਂ, ਫਿਰ ਜ਼ਿਆਦਾ ਪਤਾ ਲੱਗ ਜਾਂਦਾ ਹੈ। ਲਓ ਜੀ, ਆਹ ਲੁੱਕ ਆਊਗੀ। ਇੱਥੇ ਥੋੜ੍ਹਾ ਜਿਹਾ ਡਲ ਆ ਰਿਹਾ ਸੀ, ਇੱਥੇ ਜ਼ਿਆਦਾ ਸੋਹਣਾ ਆ ਰਿਹਾ। ਲਓ, ਆਹ ਆਹ ਲੁੱਕ ਆਊਗੀ ਸੂਟ ਦੀ ਬਣ ਕੇ। ਬਹੁਤ ਹੀ ਕਾਲੇ ਮੈਲੇ ਜਿਹਾ ਪ੍ਰਿੰਟ, ਬਹੁਤ ਪਿਆਰਾ ਭਰਵੀਂ ਜਿਹੀ ਲੁੱਕ ਆਉਂਦੀ ਸੂਟ ਨੂੰ, ਸਿਰਫ
ਚੌਦਾਂ ਨੱਬੇ।
ਚੌਦਾਂ ਨੱਬੇ। ਲਓ ਜੀ, ਅਗਲਾ ਆ ਗਿਆ ਇਹ ਵਾਲਾ ਕਲਰ, ਠੀਕ ਹੈ। ਲਓ, ਕਿਹੜਾ ਕਲਰ ਕਵਾਂਗੇ ਇਹਨੂੰ?
ਸੁੱਕੀ ਮਹਿੰਦੀ
ਹਾਂ, ਡਰਾਈ ਮਹਿੰਦੀ ਜੀ ਵਰਗਾ ਹੀ ਕਲਰ ਹੈ ਇਹਦਾ, ਠੀਕ ਹੈ ਜੀ। ਤੇ ਇਹਦੇ ਥੱਲੇ ਆਪਾਂ ਰੱਖ ਲੈਣੀ ਹੈ ਬਾਟਮ, ਤੇ ਹੁਣ ਦੇਖ ਲਓ ਜੀ ਕਲਰ, ਆਹ ਵਾਲਾ ਕਲਰ ਆਊਗਾ, ਠੀਕ ਹੈ। ਬਹੁਤ ਸਰਦਾਰੀ ਸੂਟ ਤਿਆਰ ਹੋਊਗਾ ਤੁਹਾਡਾ, ਕਿਉਂਕਿ ਪ੍ਰਿੰਟ ਸੋਹਣਾ ਬਹੁਤ ਲੱਗਦਾ ਹੁੰਦਾ ਆਹ ਵਾਲਾ ਕਾਲੇ ਮਾਲੇ ਜੀ। ਤੇ ਅਗਲਾ ਆ ਗਿਆ ਜੀ ਤੁਹਾਡਾ ਇਹ ਵਾਲਾ ਕਲਰ।
ਕਰੀਮੀ।
ਸਾਰਿਆਂ ਨੂੰ ਦੇਣੇ ਆ ਰੰਗ, ਸਾਰੇ ਉਮਰਾਂ ਵਾਲਿਆਂ ਨੂੰ ਦੇਣੇ ਆ ਆਪਾਂ, ਚਾਹੇ ਕਿਸੇ ਨੂੰ ਫਿੱਕਾ, ਚਾਹੇ ਕਿਸੇ ਨੂੰ ਗੂੜਾ। ਪਿਛਲੀ ਵਾਰੀ ਮੈਨੂੰ ਲੱਗਦਾ ਇਹ ਆਪਣੇ ਉਹ ਆਂਟੀ ਹੈਗੇ ਜਿਹੜੇ ਕਮਲਜੀਤ ਆਂਟੀ, ਉਹਨਾਂ ਦੀ ਡਿਮਾਂਡ ਸੀ, ਉਹਨੂੰ ਮਿਲਿਆ ਨਹੀਂ ਇਹ ਸੂਟ, ਤੇ ਹੁਣ ਦੇ ਦੇਣੇ ਆ ਅਸੀਂ ਇਹ।
ਕਮਲ ਜੀ।
ਲਓ ਜੀ, ਕਰੋ ਨੋਟ।
ਦੇਖੋ ਕਿੰਨਾ ਪਿਆਰਾ ਜਿਹਾ, ਨਾਲੇ ਤਾਂ ਇਹ ਫਿੱਕਾ ਲੱਗੂਗਾ ਤੇ ਨਾਲੇ ਵਿੱਚ ਫਿੱਕੇ ਫਿੱਕੇ ਜਿਹੇ ਰੰਗਾਂ ਦਾ ਭਰਮੀ ਲੁੱਕ ਦਾ ਰੌਣਕ ਭਰਿਆ ਸ਼ਰਟ ਬਣ ਜਾਊਗਾ। ਲਓ ਜੀ, ਅਗਲਾ ਬਹੁਤ ਸਾਰੇ ਪ੍ਰਿੰਟ ਨੇ, ਕੁਝ ਰਿਪੀਟ ਹੈ ਤੇ ਕੁਝ ਨਵੇਂ ਆ ਗਏ। ਲਓ ਜੀ, ਕਰੋ ਜੀ ਨੋਟ। ਆ ਤੁਸੀਂ ਬਣਾਇਆ?
ਹਾਂਜੀ।
ਹਾਂ, ਇਹ ਵਾਲਾ ਕਲਰ ਡਿਜ਼ਾਈਨ ਭੈਣ ਜੀ ਨੇ ਬਣਾਇਆ, ਅੱਜ ਪਾ ਕੇ ਨਹੀਂ ਆਏ, ਨਹੀਂ ਤਾਂ ਤੁਹਾਨੂੰ ਮੈਂ ਕੈਮਰਾ ਉਧਰ ਨੂੰ ਕਰਾ ਦਿੰਦੀ। ਚਲੋ, ਇਹਨਾਂ ਨੇ ਚਾਂਸ ਮਿਸ ਕਰਤਾ ਕੈਮਰੇ 'ਚ ਆਉਣ ਦਾ, ਇਹਨਾਂ ਦੀ ਮਰਜ਼ੀ ਹੈ। ਲਓ ਜੀ, ਆ ਲਓ, ਕਰੋ ਨੋਟ। ਠੀਕ ਹੈ, ਦੇਖੋ ਬਹੁਤ ਸੋਹਣਾ ਲੱਗਦਾ, ਡੀਸੈਂਟ ਜਿਹਾ ਲੱਗਦਾ ਸੂਟ ਪਾਇਆ ਹੋਇਆ ਇਹ। ਲਓ, ਅਗਲਾ ਵਾਲਾ ਇਹ ਆ ਗਿਆ ਸੇਮ ਦਾ।
ਹਾਂਜੀ।
ਹਾਂ, ਸੇਮ ਦਾ ਗਾਜਰੀ ਜੀ ਟੋਨ ਹੈ, ਬਹੁਤ ਸੋਹਣਾ ਲੱਗਦਾ ਸੂਟ। ਠੀਕ ਹੈ, ਥੋੜਾ ਜਿਹਾ ਰੌਣਕ ਵੱਧ ਲੱਗਦੀ ਹੈ। ਲਓ ਜੀ, ਸਿਰਫ
ਚੌਦਾਂ ਨੱਬੇ।
ਚੌਦਾਂ ਨੱਬੇ ਚ ਬਹੁਤ ਪਿਆਰੀ ਡੀਲ ਹੈ, ਮਿੰਟ ਹੀ ਲਾਉਣਾ ਤੁਸੀਂ ਤੇ, ਕਿਉਂਕਿ ਇਹ ਨਾ semi party wear formal look ਦੇ ਵਿੱਚ ਸੂਟ ਆ ਜਾਂਦਾ, ਕਿਉਂਕਿ ਲਸਟਰ ਵੀ ਹੈ ਨਾ, ਤੇ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਇਹ ਬਣ ਕੇ। ਤੇ ਤੁਸੀਂ ਆਰਾਮ ਨਾਲ ਆਪਾਂ ਜਿਹੜੇ ਛੋਟੇ-ਮੋਟੇ ਫੰਕਸ਼ਨ ਇੱਧਰ ਉੱਧਰ ਗਲੀ ਮਹੱਲੇ 'ਚ ਵੀ ਅਟੈਂਡ ਕਰਨੇ ਹੁੰਦੇ ਆ ਜਾਂ ਕੁਝ ਕਿਟੀਜ਼ ਜਾਂ ਸਮਥਿੰਗ ਲਾਈਕ this, ਉਹਦੇ ਵਿੱਚ ਵੀ ਬਹੁਤ ਅੱਛੇ ਲੱਗਦੇ ਆ। ਲਓ, ਆਹ ਲੁੱਕ ਆਊਗੀ ਸੂਟ ਦੀ। ਠੀਕ ਹੈ, ਲਓ ਜੀ, ਓ ਮਾਈ ਗॉड, ਬਹੁਤ ਸੋਹਣਾ ਪ੍ਰਿੰਟ, ਬਿਊਟੀਫੁਲ। ਲਓ, ਪ੍ਰਿੰਟ ਹੀ ਬਹੁਤ ਸੋਹਣਾ ਹੈ ਤੇ ਨਾਲ ਇਹ ਵਾਲੀ ਡੀਸੈਂਟ ਜਿਹਾ ਕਲਰ ਬਾਟਮ ਦਾ। ਲਓ, ਠੀਕ ਹੈ, ਤੁਸੀਂ ਫੁੱਲ ਸੂਟ ਨੂੰ ਲਾਈਨਿੰਗ ਲਵਾਈ ਸੀ? ਲਓ, ਇਹਨਾਂ ਨੇ ਤਾਂ ਫੁੱਲ ਨੂੰ ਲਵਾਈ ਹੈ, ਪਰ ਤੁਸੀਂ ਬਾਟਮ ਦੇ ਨਾਲ ਵੀ ਲਾਉਣਾ ਚਾਹੋ ਤਾਂ ਲਵਾ, ਬਿਨਾਂ ਉਹਦੇ ਤੋਂ ਵੀ ਬਣ ਜੂਗੀ। ਬਟ ਹੁਣ ਜਿਵੇਂ ਮੌਸਮ ਥੋੜਾ ਅੱਗੇ ਚੇਂਜ ਆ ਰਿਹਾ, ਉਹਦੇ ਵਿੱਚ ਤੁਸੀਂ ਬਾਟਮ ਨੂੰ ਵੀ ਲਾ ਲੈਣੇ ਤੇ ਪੂਰਾ ਸਰਦੀਆਂ ਵਾਲਾ ਸੂਟ ਬਣ ਜਾਂਦਾ ਤੁਹਾਡਾ। ਲਓ ਜੀ, ਦੇਖੋ ਬਹੁਤ ਪਿਆਰਾ, ਇਹ ਰਿਪੀਟ ਮੰਗਾਇਆ ਸੀ, ਪਹਿਲਾਂ ਵੀ ਦਿੱਤਾ ਸੀ ਨਾ।
ਹਾਂਜੀ।
ਹਾਂ, ਇਹ ਬਹੁਤ ਡਿਮਾਂਡ 'ਚ ਸੀ ਇਹ ਵਾਲਾ ਪ੍ਰਿੰਟ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ, ਜਿਓਮੈਟ੍ਰਿਕ ਜਿਹਾ ਲੱਗ ਰਿਹਾ ਦੇਖਣ 'ਚ। ਲਓ ਜੀ, ਗਾਜਰੀ, ਡਸਟੀ ਗਾਜਰੀ ਟਾਈਪ ਜਿਹਾ, ਹਾਂ ਡਸਟੀ ਜਿਹਾ ਕਲਰ ਹੈ, ਗਾਜਰੀ ਤਾਂ ਨਹੀਂ ਕਹਿ ਸਕਦੇ ਇਹਨੂੰ ਆਪਾਂ।
ਡਿਫਰੈਂਟ
ਹਾਂ, ਲਓ, ਆਹ ਤੁਹਾਨੂੰ ਮਿਲੂਗਾ ਇਹਦਾ ਸ਼ਰਟ। ਲਓ ਜੀ, ਪੂਰੇ ਲਸ਼ ਲਸ਼ ਕਰਦੇ ਸੂਟ ਦੇਣੇ ਤੁਹਾਨੂੰ ਸਿਰਫ ਚੌਦਾਂ ਨੱਬੇ 'ਚ। ਲਓ ਜੀ, ਹੁਣ ਇੱਕ ਥੋੜੇ ਦਿਨ ਪਹਿਲਾਂ ਇੱਥੋਂ ਯਾਦ ਕਰਾਵਾਂ ਮੈਂ, ਉਹ ਚੱਕੀ ਪੁੱਤ, ਤੁਸੀਂ ਮੇਰੇ ਆਹ ਵਾਲਾ ਸੂਟ ਪਾਇਆ ਦੇਖਿਆ ਸੀਗਾ, ਠੀਕ ਹੈ, ਉਹਦੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਅਸੀਂ ਪਾ ਲਏ ਪਰ ਤੁਹਾਨੂੰ ਵੀ ਦੇਵਾਂਗੇ। ਤੇ ਅੱਜ ਲਓ ਜੀ, ਪਹਿਲਾਂ ਦੇ ਚੁੱਕੇ ਇੱਕ ਵਾਰੀ ਆਪਾਂ, ਹਨਾ, ਦਿੱਤੇ ਸੀ ਤੁਹਾਨੂੰ ਅਸੀਂ ਇੱਕ ਵਾਰੀ ਇਹ, ਹਾਂ ਕਾਫੀ ਸਾਰੇ ਦਿੱਤੇ ਸੀਗੇ।
ਹਾਂਜੀ,
ਤੇ ਹੁਣ ਉਹਦੇ ਚ ਕੁਝ ਅਸੀਂ ਕਲਰ ਉਡੀਕ ਰਹੇ ਸੀਗੇ ਵੀ ਹੋਰ ਆ ਜਾਣ ਤੇ ਫਿਰ ਤੁਹਾਨੂੰ ਦੁਬਾਰਾ ਤੋਂ ਦੇਵਾਂਗੇ। ਤੇ ਲਓ ਜੀ, ਇਹ ਆ ਗਏ ਜੀ chinon, cherry colour, proper cherry ਵਰਗਾ, ਬਹੁਤ ਸੋਹਣਾ।
cherry colour,
ਠੀਕ ਹੈ, ਮੇਰੇ ਪਾਇਆ ਵੀ ਦੇਖਿਆ ਤੁਸੀਂ ਇੱਕ ਵੀਡੀਓ 'ਚ, ਥੋੜੇ ਦਿਨ ਪਹਿਲਾਂ ਹੀ ਆਈ ਹੈ ਵੀਡੀਓ ਉਹ। ਤੇ ਤੁਹਾਨੂੰ ਇਹ ਇਹਦੇ ਉੱਤੇ ਇਹ ਵਾਲੀ ਪ੍ਰਿੰਟਿੰਗ, ਠੀਕ ਹੈ ਜੀ। ਤੇ ਕੱਪੜਾ ਬਹੁਤ ਲਾਈਟ weight ਤੇ ਐਨ ਪੂਰਾ ਕਰੀਫ ਵਰਗੀ ਲੁੱਕ, ਠੀਕ ਹੈ।
chinon, ਚਿਨੌਨ ਆ
ਹਾਂ, ਚਿਨੌਨ ਹੈ ਤੇ ਪੂਰਾ ਲਸ਼ ਲਸ਼ ਕਰਦਾ, ਪਿਓਰ ਚਿਨੌਨ ਦੀ ਆਈਟਮ ਹੈ ਇਹ, ਬਹੁਤ ਸੋਹਣਾ ਸੂਟ। ਤੇ ਆਲ ਓਵਰ ਤੁਹਾਨੂੰ ਮਿਲਣਾ ਇਹ ਸਤਾਰਾਂ ਸੌ ਪੰਜਾਹ ਦਾ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਕਲਰ ਇਹਦੇ 'ਚ ਦਵਾਂਗੇ ਰੈੱਡ, ਰਸਟੀ ਰੈੱਡ, ਹਾਂ ਰਸਟੀ ਜਿਹਾ, ਨਾਟ ਰੈੱਡ, ਰਸਟੀ ਜਿਹਾ ਕਲਰ ਹੈ, ਬਹੁਤ ਸੋਹਣਾ ਜਿਹਾ। ਜਿਨ੍ਹਾਂ ਨੂੰ ਚੈਰੀ ਨਹੀਂ ਪਸੰਦ ਆਇਆ ਜਾਂ ਨਹੀਂ ਪਹਿਨਣਾ, ਐਸਕੇ ਦਾ ਫੈਬਰਿਕ ਹੈ ਚਨੌਨ, ਠੀਕ ਹੈ। ਤੇ ਲੁੱਕ ਦੇਖੋ, ਇੰਨਾ ਸੋਹਣਾ ਬਣਦਾ ਹੈ ਸੂਟ ਪਾ ਕੇ, ਇੰਨਾ ਪਿਆਰਾ ਲੱਗਦਾ ਹੈ ਨਾ ਵੀ ਮੇਰੇ ਪਾਇਆ ਹੋਇਆ ਦੇਖ ਕੇ ਹੀ ਸਾਡੇ ਕੁਲੀਗਸ ਨੇ ਵੀ, ਨਾਲ ਵਾਲਿਆਂ ਨੇ ਕਟਵਾ ਲਏ ਨਾਲ ਦੀ ਨਾਲ, ਸਾਨੂੰ ਵੀ ਲਿਆ ਕੇ ਦੋ ਇਹੋ ਜਿਹੇ ਸੋਹਣੇ ਸੂਟ। ਤੇ ਲਓ ਜੀ, ਆਹ ਲਓ ਨੀਲਾ, ਓ ਮਾਈ ਗਾਡ, ਬਹੁਤ ਪਿਆਰਾ ਸੂਟ ਹੈ। ਸੋਚਣ ਦਾ ਨਾ ਕੋਈ ਮਸਲਾ ਹੀ ਨਹੀਂ, ਸਤਾਰਾਂ ਸੌ ਪੰਜਾਹ ਚ ਸੂਟ ਤੁਹਾਡੇ ਘਰ ਆ ਜਾਊਗਾ, ਬਹੁਤ ਪਿਆਰਾ ਜਿਹਾ। ਲਓ ਜੀ, ਹੁਣ ਇਹਦੇ ਚ ਕੁਝ ਨਵੇਂ ਕਲਰ ਡਿਜ਼ਾਈਨ ਆ ਗਏ, ਸੋਬਰ ਜਿਹੇ ਕਲਰ ਆ ਗਏ ਕੁਝ, ਹਨਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਭੜਕੀਲੇ ਤਿੱਖੇ ਰੰਗ ਨਹੀਂ ਪਸੰਦ। ਤੇ ਲਓ ਜੀ, ਅਨੀਅਨ ਜੀ ਹੈ, ਅਨੀਅਨ ਮੋਵਿਸ਼ ਜਿਹਾ, ਹਾਂ, ਤੇ ਲਾਈਟ weight fabric ਤੇ ਉਹਦੇ ਵਿੱਚ ਗੋਲਡਨ ਗੋਲਡਨ ਜਿਹਾ ਪ੍ਰਿੰਟ, ਠੀਕ ਹੈ।
ਮੋਵਿਸ਼ ਹੈ, ਹਾਂਜੀ।
ਤੇ ਭਰਵਾਂ ਜਿਹਾ ਪ੍ਰਿੰਟ ਹੈ ਇਹਦੇ ਚ ਸਾਰੇ ਚ, ਉਹਦੇ ਚ ਫੁੱਲ ਫੁੱਲ ਜਿਹੇ ਸੀ। ਤੇ ਪ੍ਰਾਈਸ ਮਿਲ ਰਿਹਾ ਇਹਦਾ ਵੀ ਤੁਹਾਨੂੰ ਹਾਂ ਸਤਾਰਾਂ ਸੌ ਪੰਜਾਹ ਰੁਪਏ।
ਸਤਾਰਾਂ ਸੌ ਪੰਜਾਹ।
ਅਗਲਾ ਸੂਟ ਤੁਹਾਨੂੰ ਇਹ ਮਿਲੂਗਾ, ਠੀਕ ਹੈ, ਪਿਓਰ ਦੀ ਆਈਟਮ ਹੈ, ਬਹੁਤ ਸੋਹਣੀ, ਮਹਿੰਦੀ ਕਲਰ, ਠੀਕ ਹੈ, ਮਹਿੰਦੀ ਕਲਰ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ, ਠੀਕ ਹੈ ਜੀ। ਲਓ ਅਗਲਾ ਆ ਗਿਆ, ਲਓ ਇਹ ਵਾਲਾ ਕਲਰ ਅਨੀਅਨ ਪਿੰਕ ਜਿਹਾ ਕਲਰ ਹੈ, ਠੀਕ ਹੈ, ਅਨੀਅਨ ਗਾਜਰੀ ਪਿੰਕ ਜਿਹਾ, ਬਹੁਤ ਸੋਹਣਾ ਕਲਰ ਤੇ ਲਾਈਟ weight fabric, pure ਦੀ ਆਈਟਮ, ਠੀਕ ਹੈ ਜੀ।
ਅਨੀਅਨ ਪਿੰਕ ਜਿਹਾ।
ਲਓ ਜੀ ਇੰਗਲਿਸ਼, ਲਓ ਜੀ ਅੰਗਰੇਜ਼ੀ ਆ ਗਿਆ ਹੁਣ, ਠੀਕ ਹੈ ਜੀ।
ਹਾਂਜੀ।
ਲਓ ਅਗਲਾ ਆ ਗਿਆ ਇਹ ਵਾਲਾ ਰਾਮਟੈਕਸ ਦੀ ਮਸਲੀਨ, ਠੀਕ ਹੈ ਜੀ।
ਰਾਮਟੈਕਸ ਦੀ ਮਸਲੀਨ।
ਮਸਲੀਨ ਕਾਹਦੀ ਹੈ? ਬਸ ਤੁਸੀਂ ਐਂ ਲਾ ਲਓ ਵੀ ਕਰੇਪ ਹੀ ਹੈ, ਨਾ ਹੀ ਗਲਤੀ ਨਾਲ ਮੈਨੂੰ ਲੱਗਦਾ ਰਾਮਟੈਕਸ ਵਾਲਿਆਂ ਨੇ ਇਹਦਾ ਮਸਲੀਨ ਰੱਖਤਾ ਹੈਗਾ, ਤਾਂ ਇਹ ਕਰੇਪ ਦਾ ਹੀ ਸੂਟ ਹੈ। ਵਿਦ ਸਟੈਂਪ ਸੂਟ ਆਊਗਾ ਤੁਹਾਡੇ ਕੋਲ। ਤੇ ਲੁੱਕ ਦੇਖੋ, light weight fabric, light weight, ਪਿਛਲੇ ਪਾਸਿਓਂ ਵੀ ਲਿਸ਼ਕਾ ਮਾਰਦਾ ਹੈ, ਫਰੰਟ ਤੋਂ ਤਾਂ ਮਾਰਨੀ ਹੀ ਸੀਗੀਆਂ, ਠੀਕ ਹੈ। ਤੇ ਤੁਹਾਨੂੰ ਇਹ ਮਿਲਣਾ ਜੀ ਸਾਢੇ ਤਿੰਨ ਮੀਟਰ, ਵੱਡੇ ਵਰ ਦਾ ਸੂਟ ਹੈ, ਸਾਢੇ ਤਿੰਨ ਮੀਟਰ ਮਿਲੂਗਾ। ਲਓ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ, ਅੰਬੀਆਂ ਜਾਂਦਾ ਪ੍ਰਿੰਟ। ਜਿਹੜਾ ਇਹਦਾ ਬੇਸ ਕਲਰ ਦਿਖ ਰਿਹਾ ਉਹ ਮੈਨੂੰ ਬੋਟਲ ਗ੍ਰੀਨ ਲੱਗ ਰਿਹਾ, ਹਾਂ ਬੋਟਲ ਗ੍ਰੀਨ ਬੇਸ ਕਲਰ ਹੈ ਇਹਦਾ, ਭਰਮੀ ਲੁੱਕ ਦਾ ਸੂਟ ਹੈ। ਪ੍ਰਾਈਸ ਮਿਲੂਗਾ ਤੁਹਾਨੂੰ ਸਾਢੇ ਗਿਆਰਾਂ ਸੌ ਰੁਪਈਆ, ਠੀਕ ਹੈ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ।
ਸਾਢੇ ਗਿਆਰਾਂ ਸੌ।
ਤੇ ਅਗਲਾ ਤੁਹਾਨੂੰ ਇਹ ਮਿਲੂਗਾ, ਲਓ ਜੀ ਔਰੇਂਜ ਕਲਰ ਹੈ, ਰਸਟੀ ਔਰੇਂਜ ਦਾ ਕਲਰ ਹੈ ਇਹਦਾ, ਬਹੁਤ ਸੋਹਣਾ, ਤੇ ਉਹਦੇ ਉੱਤੇ ਗੋਲਡਨ ਜੇ ਤੇ ਕਰੀਮੀ ਜੇ ਪ੍ਰਿੰਟ। ਲਓ ਜੀ ਫੈਬਰਿਕ ਕੀ ਹੈ, ਬਸ ਤੁਸੀਂ ਭੁੱਲ ਜਾਓ ਵੀ ਇੰਨਾ ਸੋਹਣਾ ਫੈਬਰਿਕ ਤੁਹਾਡੇ ਕੋਲੇ ਆਉਣਾ ਹੈ, ਇੰਨਾ ਫਾਈਨ ਵੀ ਆਨੰਦ ਆ ਜਾਣਾ ਹੱਥ ਲਾ ਕੇ ਸੂਟ ਨੂੰ। ਸਿਰਫ ਗਿਆਰਾਂ ਸੌ
ਪੰਜਾਹ।
ਪੰਜਾਹ ਚ ਤੁਹਾਡੇ ਕੋਲੇ ਆ ਜਾਊਗਾ। ਲਓ ਜੀ ਅਗਲਾ ਕਲਰ, ਇਹ ਆਪਾਂ ਤੁਹਾਨੂੰ ਸ਼ਾਰਟ ਚ ਦਿੱਤੇ ਸੀਗੇ ਤੇ ਉਦੋਂ ਬਾਅਦ ਹੁਣ ਅਸੀਂ ਕੁਆਂਟੀਟੀ ਹੋਰ ਦੇਣੀ ਹੈ ਤੁਹਾਨੂੰ, ਕਿਉਂਕਿ ਉੱਥੋਂ ਤੁਹਾਨੂੰ ਆਈਡੀਆ ਹੋ ਜਾਂਦਾ ਵੀ ਤੁਹਾਨੂੰ ਕਿੰਨਾ ਪਸੰਦ ਆ ਗਿਆ ਇਹ, ਠੀਕ ਹੈ। ਲਓ ਲਓ ਜੀ, ਜਿਵੇਂ ਮੈਂ ਕਹਿੰਦੀ ਹਾਂ ਹਵਾ ਜਿੰਨਾ ਭਾਰ ਹੈ ਇਹਦੇ 'ਚ, ਐਨ ਤੁਹਾਨੂੰ ਵੀ ਉਡਾ ਦੇਖ ਕੇ ਪਤਾ ਲੱਗ ਗਿਆ ਹੋਣਾ ਵੀ ਕਿੰਨਾ ਫਲੋਈ ਸੂਟ ਹੈ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਮਸਟਰਡ, ਠੀਕ ਹੈ, ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ
ਹਾਂਜੀ। ਸਾਢੇ ਗਿਆਰਾਂ ਸੌ।
ਸਾਢੇ ਗਿਆਰਾਂ ਸੌ। ਲਓ, ਨਾਰਮਲ ਮਸਲੀਨ ਨਹੀਂ ਹੈ ਇਹ, ਮੋਡਾਲ ਮਸਲੀਨ ਹੈ, ਬਹੁਤ ਫਾਈਨ ਫੈਬਰਿਕ। ਲਓ, ਤੇ ਆਹ ਤੁਹਾਨੂੰ ਮਿਲ ਰਿਹਾ ਪ੍ਰਿੰਟ ਸੁਰਮਈ ਕਲਰ ਦੇ ਉੱਤੇ, ਠੀਕ ਹੈ, ਬਹੁਤ ਪਿਆਰਾ ਜਿਹਾ। ਲਓ, ਸਾਢੇ ਗਿਆਰਾਂ ਸੌ ਕੁਝ ਵੀ ਪ੍ਰਾਈਸ ਨਹੀਂ ਇਹਦਾ, ਇੰਨਾ ਸੋਹਣਾ ਸੂਟ ਤੁਹਾਡੇ ਕੋਲੇ ਆਉਣਾ। ਲਓ ਜੀ, ਅਗਲਾ ਇਹ ਵਾਲਾ, ਇਹ ਤੁਹਾਨੂੰ ਮਿਲ ਰਿਹਾ ਜੀ ਅ ਮੋਵਿਸ਼ ਪਰਪਲ ਜਿਹਾ ਹੁੰਦਾ ਜਿਹੜਾ ਹਨਾ, ਮੋਵਿਸ਼ ਟਾਈਪ ਜਿਹਾ, ਚਾਕਲੇਟੀ ਮੋਵਿਸ਼ ਜਿਹਾ, ਦੋਨੇ ਕਲਰ ਹੀ ਆ। ਇੱਕ ਫਾਲਸਾ ਕਲਰ ਹੈ, ਇੱਕ ਚਾਕਲੇਟੀ ਹੈ, ਦੋ ਕਲਰ ਇਹਦੇ ਚ ਦਿਖਾਈ ਦੇ ਰਹੇ ਹੈ। ਠੀਕ ਹੈ ਜੀ, ਓਵਰਆਲ ਲੁੱਕ ਤੁਹਾਡੇ ਕੋਲ ਆਏਗੀ, ਤੁਸੀਂ ਆਪ ਹੀ ਦੇਖ ਲਿਓ ਕਿਹੜਾ ਹੈ। ਠੀਕ ਹੈ, ਲਓ ਜੀ, ਇਹ ਆ ਗਿਆ ਜੀ ਅਗਲਾ, ਕਰੀਮੀ ਜਿਹਾ ਬੇਸ ਹੈ ਤੇ ਉਹਦੇ ਉੱਤੇ ਪੀਚੀ ਪੀਚੀ ਜਿਹੀ ਤੇ ਮੋਵਿਸ਼ ਜੀ ਪ੍ਰਿੰਟਿੰਗ ਹੈ, ਬਰੀਕ print, light weight fabric, Ramtex brand, ਗਿਆਰਾਂ ਸੌ ਪੰਜਾਹ ਰੁਪਏ 'ਚ ਤੁਹਾਡੇ ਘਰ ਆ ਜਾਊਗਾ।
ਹਾਂਜੀ। ਪੀਚੀ ਪੀਚੀ
ਲਓ ਜੀ, ਅਗਲਾ ਦੇਖੋ, ਇਹ ਲੈਮਨ ਟਾਈਪ ਜਿਹਾ ਕਲਰ ਹੈ ਇਹਦਾ base, lemon cream, not lemon, lemon cream, ਮਤਲਬ ਹੈ ਕਰੀਮ ਫੈਮਿਲੀ ਹੋਈ ਹੈ, ਹਲਕਾ ਜਿਹਾ ਬਸ ਯੈਲੋਇਸ਼ ਟੱਚ ਹੈ ਤੇ ਵਿੱਚ ਉਹਦੇ ਉਸ ਤਰ੍ਹਾਂ ਦੀ ਮਸਟਰਡ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਕੋਈ ਏਜ ਗਰੁੱਪ ਹੈ ਤੁਹਾਡਾ, ਮਿੰਟੋ ਮਿੰਟੀ ਸੂਟ ਫਾਈਨਲ ਕਰ ਲਿਓ। ਅਗਲਾ ਆ ਗਿਆ ਜੀ ਪਿੰਕ, ਇਹਦਾ ਬੇਸ ਜਿਹੜਾ ਉਹ ਵਾਈਟ ਟਾਈਪ ਹੈ ਤੇ ਉਹਦੇ ਵਿੱਚ ਪਿੰਕ ਟਾਈਪ ਪ੍ਰਿੰਟਿੰਗ ਹੈ।
ਹਾਂਜੀ।
ਲਓ, ਬਹੁਤ ਸੋਹਣਾ, ਬਰੀਕ ਬਰੀਕ, ਜਿਹੜਾ ਮਰਜ਼ੀ ਉਠਾ ਦੇ ਲਿਓ ਸੂਟ ਨੂੰ, ਉਹੀ ਸੋਹਣਾ ਲੱਗੂਗਾ ਸੂਟ ਬਣ ਕੇ। ਤੇ ਪ੍ਰਾਈਸ ਹੈ ਸਾਢੇ ਗਿਆਰਾਂ ਸੌ। ਹੋ ਗਿਆ ਜੀ।
ਹਾਂਜੀ।
ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਸੋਹਣੀ ਜੀ ਤੇ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਪਿਆਰ ਦੇਣਾ ਹੈ, ਸ਼ੇਅਰ ਜ਼ਰੂਰ ਕਰਨਾ ਹੈ, ਇੰਨੀ ਕੁ ਹੈਲਪ ਜ਼ਰੂਰ ਕਰਨੀ ਹੈ ਸਾਡੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ ਮਿਲਾਂਗੇ।